ਇਹ ਆ ਗਿਆ ਜੀ ਚੰਡੀਗੜ੍ਹ ਬਾਈਪਾਸ, ਰੂਪਨਗਰ, ਫਗਵਾੜਾ ਸ਼ਹਿਰ। ਤੇ ਇੱਥੋਂ ਬਾਈਪਾਸ ਤੋਂ ਅਸੀਂ ਹੁਸ਼ਿਆਰਪੁਰ ਵਾਲੀ ਰੋਡ ਤੇ ਹੈਗੇ ਆ। ਇੱਥੋਂ 2.5 ਕਿਲੋਮੀਟਰ ਤੇ ਖਾਟੀ ਪਿੰਡ ਹੈ ਹੁਸ਼ਿਆਰਪੁਰ ਰੋਡ ਤੇ। ਤੇ ਇਹਦੇ ਤੇ ਤੁਹਾਨੂੰ ਅੱਗੇ ਮੈਂ ਜਾ ਕੇ ਜ਼ਮੀਨ ਦਿਖਾਉਣਾ।
ਟਾਈਮ ਸਾਨੂੰ ਚਾਹੀਦਾ 11ਵੇਂ
ਇੱਥੋਂ ਸਹੀ ਐਗਜ਼ੈਕਟ ਬਾਈਪਾਸ ਤੋਂ ਜ਼ਮੀਨ 3 ਕਿਲੋਮੀਟਰ ਤੇ ਆ ਔਰ ਜੀਟੀ ਐਸ ਰੋਡ ਤੋਂ ਵੱਧ ਤੋਂ ਵੱਧ 3-4 ਕਿੱਲੇ ਹਟ ਕੇ ਜਿਹੜੀ ਮੈਂ ਤੁਹਾਨੂੰ ਜ਼ਮੀਨ ਬਾਈ ਜੀ ਦਿਖਾਉਣ ਚੱਲਿਆ।
ਫਿਰ ਆਪਾਂ ਬੈਠਾਂਗੇ।
85 ਕਿੱਲੇ ਜ਼ਮੀਨ, ਨੌ ਮੋਟਰਾਂ, ਐਨ ਝੋਨੇ ਵਾਲੀ। ਪਰਲੀ ਨੂੰ।
ਕਈ ਉਹ ਹੁੰਦੀਆਂ ਨੇ, ਮਤਲਬ ਸ਼ਾਮਲਾਤ ਦੇ ਜਾਂ ਕੋਈ ਹੋਰ ਹੁੰਦੀ।
ਨਹੀਂ, ਨਹੀਂ, ਇਦਾਂ।
ਚਲੋ। ਹਾਂਜੀ ਜੀ, ਆਹ ਇਹ ਫਰੰਟ ਹੈਗਾ ਜ਼ਮੀਨ ਦਾ, ਤਕਰੀਬਨ 2-3 ਕਿੱਲਿਆਂ ਦਾ ਫਰੰਟ ਇਹ ਹੈ। ਤੇ ਆਏ ਤੋਂ ਟੈਂਕੀ ਤੋਂ ਉੱਪਰ ਜਾ ਕੇ 2 ਕਿੱਲਿਆਂ ਦਾ ਫਰੰਟ ਹੋਰ ਲੱਗ ਜੂਗਾ। ਇਹ ਜੀ ਜ਼ਮੀਨ ਹੈਗੀ ਆ 185 ਕਿੱਲੇ ਕੁੱਲ ਬਣਦੇ ਨੇ, ਉਹ ਪਰਲੇ ਪਾਸੇ ਨੂੰ ਫਰੰਟ ਲੱਗ ਜੂ। ਜੇ 185 ਕਿੱਲੇ ਲੈਣੇ ਤਾਂ ਸਾਰੇ ਵੀ ਮਿਲ ਜਾਣਗੇ, ਲੇਕਿਨ ਜੇਕਰ ਇਹ ਜ਼ਮੀਨ ਆਪਾਂ ਨੇ 85 ਕਿੱਲੇ ਲੈਣੀ ਆ ਤਾਂ ਨੌ ਮੋਟਰਾਂ, 85 ਕਿੱਲੇ, 185, 190 ਦੇ ਵਿੱਚ ਫਿਰ ਮੋਟਰਾਂ ਵੱਧ ਬਣ ਜਾਣਗੀਆਂ, 12-13। ਇਹੋ ਤੱਕ ਉਹ ਘਰਾਂ ਤੱਕ ਘੁੰਮ ਕੇ ਚਲੀ ਗਈ ਜ਼ਮੀਨ। ਟੋਟਲ ਇਹ 85 ਕਿੱਲੇ ਦੇ ਕਰੀਬ ਤੇ ਨੌ ਮੋਟਰਾਂ ਨਾਲ ਸੜਕ ਤੇ ਫਰੰਟ ਹੈ ਜੀ। ਫਗਵਾੜੇ ਤੋਂ 4 ਕਿਲੋਮੀਟਰ ਤੇ ਖੜ੍ਹੇ ਹਾਂ ਜੀ ਅਸੀਂ। ਫਗਵਾੜੇ ਦੇ ਮਤਲਬ ਅਸੀਂ ਬਿਲਕੁਲ ਹੀ 4 ਕਿਲੋਮੀਟਰ ਤੇ ਖੜ੍ਹੇ ਹਾਂ ਔਰ ਜੀਟੀ ਰੋਡ ਤੋਂ ਤਾਂ ਮੇਰੇ ਖਿਆਲ 'ਚ ਥੋੜ੍ਹੀ ਜਿਹੀ ਹਟ ਕੇ ਹੀ ਹੈ ਬਿਲਕੁਲ ਹੀ। ਜੀਟੀ ਰੋਡ ਦਾ ਕੁਝ ਕਿੱਲਿਆਂ ਦਾ ਹੀ ਫਰਕ ਹੈ।
ਆਹੋ, ਮੇਰੀ ਹੋਈ ਗੱਲ ਸਚਦੇਵ
ਇਹ ਟੈਂਕੀ ਦੇ ਉੱਪਰਲੇ ਪਾਸੇ ਦੀ ਜੀ 2-2.5 ਕਿੱਲਿਆਂ ਦਾ ਫਰੰਟ ਇਹ ਆ ਗਿਆ, ਜਿਹੜਾ ਵਾਹਿਆ ਵਾਹਿਆ ਦਿਖਾਈ ਦੇ ਰਿਹਾ।
ਵੀ ਲੱਗੀ ਆ।
ਇਹ ਉੱਪਰ ਦੀ ਜਾ ਕੇ ਇਕੱਠੀ ਹੋ ਗਈ ਟੈਂਕੀ ਦੇ ਉੱਪਰ ਦੀ, ਜਿਹੜੀ ਮੈਂ ਬੋਲਿਆ ਸੀ, ਆਹ ਤਿਰਕ ਜੀ ਸਾਰੀ, ਉੱਥੇ ਤੱਕ ਫਰੰਟ ਆ ਗਿਆ ਜੀ। ਟੋਟਲ ਤਕਰੀਬਨ 5 ਕਿੱਲਿਆਂ ਦੇ ਕਰੀਬ ਫਰੰਟ ਹੋ ਗਿਆ ਇਹ। ਇੱਥੇ ਤੱਕ ਫਰੰਟ ਇਹ ਆ ਲੱਗਾ ਜੀ, ਬਿਲਕੁਲ ਹੀ। ਆ ਪਿੰਡ ਅੱਧਾ ਕਿੱਲਾ ਰਹਿ ਗਿਆ ਬਸ ਸਾਰਾ ਹੀ। ਨਾਲ ਪਿੰਡ ਆ ਗਿਆ, ਨਿਆਈ ਵੀ ਲੱਗ ਗਈ।
ਕਿੱਲੋ ਹਟਵੀਂ ਆ ਪਿੰਡ ਤੋਂ।
ਹਾਂਜੀ।
ਆ ਜੀਟੀ ਰੋਡ ਆ ਗਿਆ ਸਾਹਮਣੇ।
ਸਾਹਮਣੇ ਜੀਟੀ ਰੋਡ ਆ ਗਿਆ ਜੀ, ਉਹ ਦਿਖਾਉਣਾ ਮੈਂ ਤੁਹਾਨੂੰ। 85 ਕਰਦੇ ਆ, 185।
60 ਆ, ਉਹ ਤੈਨੂੰ ਉੱਥੋਂ ਅੱਗੋਂ ਦਿਖਾਊਂਗਾ ਮੈਂ, ਜਿੱਥੋਂ ਸ਼ੁਰੂ ਹੋਣੀ ਆ।
ਇਹ ਰਸਤਾ ਵੀ ਉਧਰ ਲਿੰਕ ਤੇ ਜਾ ਚੜ੍ਹਨਾ ਜੀ। ਆ ਸਾਰੀ ਜਿਹੜੀ ਉਹ ਦਰਖਤਾਂ ਤੱਕ ਚਲੀ ਗਈ, ਇਹ ਸਰਕਾਰੀ ਰਸਤਾ ਸਾਰਾ। ਤੇ ਆਹ ਸਾਰਾ ਮਤਲਬ ਇਕੱਠਾ ਖੇਤ ਹੈ ਜਿਹੜਾ, ਉਹ ਜਿੱਥੋਂ ਸਾਡੀ ਉਹ ਹੁਣ ਗੱਡੀ ਮੈਂ ਦਿਖਾਉਣਾ ਤੁਹਾਨੂੰ, ਜਿੱਥੋਂ ਅਸੀਂ ਖੜੇ ਆਏ ਆ, ਉਹ ਕਾਰ ਖੜੀ ਆ, ਇਹ ਉਹ ਕਾਰ ਖੜੀ ਆ। ਉੱਥੋਂ ਲਿੰਕ ਰੋਡ ਤੋਂ ਅਸੀਂ ਆਏ ਆਂਗੇ, ਇੱਧਰ ਦੀ ਘੁੰਮ ਕੇ ਆਏ ਆ। ਦੇਖੋ, ਇਹ ਆ ਪਿੰਡ ਵੱਲ ਦੀ ਅਸੀਂ ਘੁੰਮ ਕੇ ਆ ਗਏ ਇੱਦਾਂ, ਤੇ ਉਹ ਲਿੰਕ ਦੇ ਫਰੰਟ ਜਾ ਲੱਗਿਆ ਜੀ। ਉੱਥੋਂ ਇਹ ਸਾਰੀ ਜਿਹੜੀ ਇਕੱਠੀ ਜ਼ਮੀਨ ਆ ਦਿਖਾਈ ਦੇ ਰਹੀ ਹੈ, ਜਿੱਥੇ ਆ ਟਰੈਕਟਰ ਚੱਲ ਰਿਹਾ, ਇਹ ਸਾਰੀ ਜ਼ਮੀਨ ਹੈ ਜੀ।
ਸਾਰੀ ਰੋਡ ਬਰਾਬਰ
ਆ ਸਾਰੀ ਮੈਂ ਜਿਹੜੀ ਤੁਹਾਨੂੰ ਦਿਖਾਈ ਆ, ਇਹ 45 ਕਿੱਲੇ
ਆ ਦੋਨੇ ਪਾਸੇ।
ਆ, ਦੋਨੇ ਸਾਈਡਾਂ ਤੇ 45 ਹੋ ਗਏ, ਉਹ 35 ਸੀਗੇ। ਇਹ ਸਾਰਾ ਇਕੱਠਾ ਟੱਕ ਹੋ ਗਿਆ ਜੀ, ਪੂਰਾ ਐਨ ਪੂਰਾ ਝੋਟੇ ਦੇ ਸਿਰ ਵਰਗਾ। ਇਹ ਸਾਰਾ ਪਾਣੀ ਬਾਈ ਜੀ ਅੰਡਰਗਰਾਉਂਡ ਹੈਗਾ ਬਿਲਕੁਲ।
ਹਾਂ ਨਾ ਭਾਜੀ।
ਮੋਟਰਾਂ, ਇਹ ਮੋਟਰਾਂ ਆ ਗਈਆਂ ਨਾ, 1, 2, 3, ਸਾਰੀਆਂ ਟੋਟਲ ਹੁਣ ਗਿਣਨੀਆਂ ਤਾਂ ਔਖੀਆਂ ਨੇ, ਸਾਰੀਆਂ ਬਾਈ ਜੀ ਮੋਟਰਾਂ ਨੇ ਜੀ।
ਆਹੋ। ਆ ਕਿੰਨੀਆਂ ਦੀਆਂ ਨਾ ਮੋਟਰਾਂ ਇਹ।
ਕਿਹੜਾ ਮੈਂ ਵੀ ਸਿੱਟੀ ਦੀ ਉਹ ਤੱਕ ਚਲੀ ਗਈ ਵੀ।
ਨਹੀਂ ਨਹੀਂ, ਇੱਥੇ ਨਹੀਂ, ਰਾਹ ਚੌੜਾ ਆ
ਆਹ ਸਾਰੇ ਤੁਹਾਨੂੰ ਮੈਂ ਜਿਹੜੇ ਬਾਈ ਜੀ ਦਿਖਾ ਰਹੇ ਆ 85 ਕਿੱਲੇ, ਬਹੁਤ ਸ਼ਾਨਦਾਰ ਟੱਕ ਹੈਗਾ।
ਬੰਦਾ।
ਉਹ ਲਿੰਕ ਰੋਡ।